ਕਿ ਸਮੁੱਚੀਆਂ ਸਿਆਸੀ ਜਮਾਤ ਤਾਂ, ਸਿਆਸੀ ਲੀਡਰਸ਼ਿਪ ਤਾਂ, ਸਿਆਸੀ ਧਿਰਾਂ ਤਾਂ Tarn Taran ਪਹੁੰਚ ਗਈਆਂ, ਪਰ Tarn Taran ਦੇ ਸਥਾਨਕ ਮੁੱਦੇ, ਮੁਸ਼ਕਲਾਂ ਵਾਲੇ ਮੁੱਦੇ, ਉਹਨਾਂ ਦੇ ਹਵਾਲੇ ਨਾਲ ਉਹ ਸਾਰੇ ਮੁੱਦੇ ਕਿੱਥੇ ਗਾਇਬ ਹੋ ਗਏ ਜਨਾਬ? ਉਸ ਸਰਹੱਦੀ ਸੂਬੇ ਦੀ ਪੀੜ ਦੀ ਬਾਤ ਕੋਈ ਧਿਰ ਨਹੀਂ ਪਾਉਂਦੀ ਨਜ਼ਰ ਆ ਰਹੀ। ਕੋਈ ਵੀ ਧਿਰ ਉੱਥੇ ਹੜ੍ਹਾਂ ਦੇ ਨੁਕਸਾਨ ਦੇ ਹਵਾਲੇ ਨਾਲ, ਰੁਜ਼ਗਾਰ ਦੇ ਹਵਾਲੇ ਨਾਲ, ਨਸ਼ੇ ਵਾਲਾ ਐਡਾ ਵੱਡਾ ਮਸਲਾ ਹੈ, ਆਰਥਿਕ ਪਹਿਲੂ ਹੈ, ਕਿਸਾਨੀ ਮਸਲਾ ਉੱਥੇ ਬਹੁਤ ਵੱਡਾ ਹੈ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਕੋਈ ਚਾਰਾਜੋਈ ਨਹੀਂ। ਤੇ ਜੇ ਹੈ ਤਾਂ ਭਾਵਨਾਤਮਕ ਖੇਡ, ਸਰਕਾਰ ਆਪਣਾ ਦਾਅ ਖੇਡ ਰਹੀ ਹੈ, ਸਰਕਾਰ ਨੂੰ ਜਿਤਾਓਗੇ ਤਾਂ ਕੰਮ ਹੋਣਗੇ, ਵੋਟਾਂ ਤੋਂ ਪਹਿਲਾਂ ਹੀ ਕੰਮ ਕਰਾ ਲਓ, ਅਸੀਂ ਇੱਥੇ ਹੀ ਬੈਠੇ ਹਾਂ ਮੰਜੇ ਡਾਹ ਕੇ, ਆ ਮਨੀਸ਼ ਸਿਸੋਦੀਆ ਵੀ ਬੈਠ ਗਿਆ, ਮੰਤਰੀ ਵੀ ਆ ਗਏ, ਮੁੱਖ ਮੰਤਰੀ ਵੀ ਰੋਡ ਸ਼ੋਅ ਕੱਢ ਗਏ, ਤੇ ਕਾਂਗਰਸ ਆਪਣਾ ਡੁਗਡੁਗੀ ਵਜਾ ਰਹੀ ਹੈ ਦਿਖਾਉਣ ਨੂੰ ਕਿ ਅਸੀਂ ਇਕੱਠੇ ਹੋ ਗਏ। ਸੁਖਬੀਰ ਬਾਦਲ ਕਹਿੰਦਾ ਸਭ ਤੋਂ ਪਹਿਲਾਂ ਮੈਂ ਤੁਰਿਆ ਫਿਰ ਰਿਹਾ ਇੱਥੇ ਤੇ ਮੈਂ ਧਰਮੀ ਫੌਜੀਆਂ ਚੋਂ ਉਮੀਦਵਾਰ ਲੈ ਕੇ ਆਇਆ। ਤੇ ਪੰਥਕ ਧਿਰਾਂ ਕਹਿੰਦੀਆਂ ਅਸੀਂ ਇਕੱਠੀਆਂ ਹੋ ਗਈਆਂ ਜੀ, ਬਾਕੀ ਸਿਆਸੀ ਜਮਾਤ ਸਾਰੀਆਂ ਇਕੱਠੀਆਂ ਹੋ ਗਈਆਂ ਜੀ, ਉਲਟ ਬਾਦਲ ਧਿਰ ਦੇ ਵਾਲੀਆਂ ਜਿਹੜੀਆਂ ਪੰਥਕ ਧਿਰਾਂ ਨੇ ਕਿ ਲਓ ਜੀ ਇਸ ਲਈ ਸਾਡੇ ਵੱਲ। ਸਾਰੀਆਂ ਧਿਰਾਂ ਇਮੋਸ਼ਨਲ, ਆਪਣੇ ਆਪ ਨੂੰ ਚੰਗਾ ਦੱਸ ਕੇ, ਸੱਚਾ ਦੱਸ ਕੇ, ਇਮਾਨਦਾਰ ਦੱਸ ਕੇ, ਪਰ ਲੋਕ ਮੁੱਦਿਆਂ ਦੀ ਲੜਾਈ ਇੱਕ ਵੀ ਧਿਰ ਲੜਦੀ ਉੱਥੇ ਨਜ਼ਰ ਨਹੀਂ ਆਉਂਦੀ। ਸਭ ਤੋਂ ਬੜਾ ਸਵਾਲ ਇਹ ਹੈ।